ਸਤਿ ਸ਼੍ਰੀ ਅਕਾਲ ਮਿੱਤਰੋ, ਮੈਂ ਤੁਹਾਡਾ ਆਪਣਾ ਦੋਸਤ gurmeethathur। ਤੇ ਮਿੱਤਰੋ ਅੱਜ ਆਪਾਂ ਖੜੇ ਆਂ ਪਿੰਡ hathur ਤੋਂ ਰਾਮੇ ਨੂੰ ਜਾਂਦੀ ਸੜਕ ਤੇ, ਤੇ ਆਪਾਂ ਪਹੁੰਚੇ ਹੋਏ ਆਂ ਅੱਜ ਇੱਕ ਨਵੇਂ ਘੁਲਾੜੇ ਦੀ ਸ਼ੁਰੂਆਤ ਕੀਤੀ ਆ ਬਾਈ ਸੁਖਦੀਪ ਸਿੰਘ ਬਿੱਲਾ ਹੋਰਾਂ ਨੇ, ਤੇ ਕਰਦੇ ਆਂ ਗੱਲਬਾਤ ਬਾਈ ਹੁਣਾਂ ਨਾਲ। ਤੇ ਆਓ ਫਿਰ ਮਿਲਾਉਂਦੇ ਆਂ ਬਾਈ ਹੁਣਾਂ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਠੀਕ ਆ, ਵਧੀਆ ਬਾਈ।
ਤੇ ਘੁਲਾੜਾ ਫਿਰ ਕਰਤਾ ਚਾਲੂ?
ਹਾਂ, ਕਰਤਾ ਕਰਤਾ ਚਾਲੂ ਵੀਰੇ।
ਤੇ ਸਭ ਤੋਂ ਪਹਿਲਾਂ ਤਾਂ ਵੀਰੇ ਇੱਕ ਵਾਰ ਮੈਂ ਦੱਸਤਾ ਵੀਡੀਓ 'ਚ, ਇੱਕ ਵਾਰ ਤੁਸੀਂ ਨਾ ਪ੍ਰੋਪਰ ਲੋਕੇਸ਼ਨ ਦੱਸ ਦਿਓ ਵੀ ਆਪਾਂ ਖੜੇ ਕਿੱਥੇ ਆ, ਤਾਂ ਕਿ ਜਿਹੜੇ ਵੀਰ ਨੇ ਕਿਸੇ ਨੇ ਗੁੜ ਲੈਣ ਆਉਣਾ ਉਹਨੂੰ ਸੌਖੇ ਢੰਗ ਨਾਲ ਪਤਾ ਲੱਗ ਜਾਵੇ।
ਇਹ ਵੀਰੇ ਲੋਕੇਸ਼ਨ ਹੈਗੀ ਆ, ਇੱਧਰੋਂ ਜਦੋਂ ਠੂਰੋਂ ਆਉਂਦੇ ਆ ਉਹ ਮੀਲ ਪੱਥਰ ਲੱਗਿਆ ਹੋਇਆ, ਉੱਥੋਂ ਜਦੋਂ ਆਉਂਦੇ ਆ ਉਹ ਤੋਂ ਤਿੰਨ ਕਿਲੋਮੀਟਰ ਆ ਰਾਮਾ। ਜੇ ਰਾਮੇ ਤੋਂ ਆਉਂਦੇ ਆ ਉਹ 'ਤੇ ਲਿਖਿਆ ਹੋਇਆ ਠੂਰ ਦੋ ਕਿਲੋਮੀਟਰ ਆ।
ਠੀਕ ਹੈ ਜੀ।
ਉੱਥੇ ਮਤਲਬ ਸਹੀ ਆ, ਬਾਕੀ ਉੱਥੇ ਬੋਰਡ ਵੀ ਲਾ ਦਿਆਂਗੇ ਤੇ ਉਹ ਤੋਂ ਬੋਰਡ ਤੋਂ ਆ ਨਾਲ ਹੀ ਆ ਇੱਧਰ ਨੂੰ।
ਅ, ਬਾਈ ਦੇ ਦੱਸਣ ਮੁਤਾਬਕ ਦੋਸਤੋ ਜੇ ਆਪਾਂ ਪਿੰਡ hathur ਦੀ ਫਿਰਨੀ ਤੋਂ ਚੱਲਦੇ ਹਾਂ ਤਾਂ ਦੋ ਕਿਲੋਮੀਟਰ ਤੇ ਆ ਘੁਲਾੜਾ, ਤੇ ਜੇ ਆਪਾਂ ਰਾਮੇ ਤੋਂ hathur ਨੂੰ ਆਉਂਦੇ ਹਾਂ ਤਾਂ ਉੱਥੋਂ ਤਿੰਨ ਕਿਲੋਮੀਟਰ।
ਹਾਂ, ਦੋ ਕਿਲੋਮੀਟਰ ਤੇ, ਤਿੰਨ ਕਿਲੋਮੀਟਰ ਤੇ। ਹਾਂ,
ਤੇ ਵੀਰੇ ਆਪਣੇ ਘੁਲਾੜੇ ਦਾ ਨਾਮ ਕੀ ਆ? ਹਜੇ ਤੱਕ ਮੈਂ ਦੇਖਿਆ ਅੱਜ ਸ਼ੁਰੂਆਤ ਹੋਈ ਹੈ, ਮੇਰੇ ਖਿਆਲ ਕੋਈ ਫਲੈਕਸ ਵਗੈਰਾ ਲੱਗੀ ਨਹੀਂ ਹੋਈ।
ਨਹੀਂ ਲੱਗੀ ਨਹੀਂ ਹਜੇ ਤੱਕ ਰਹੀ ਆ। ਇਹ ਮਤਲਬ ਨਾਂ ਆਪਾਂ ਰੱਖਾਂਗੇ ਤਾਂ jimidar ਘੁਲਾੜਾ ਹੀ ਰੱਖਾਂਗੇ।
jimidar ਘੁਲਾੜਾ ਰੱਖਾਂਗੇ, ਠੀਕ ਆ।
ਹਾਂ,
ਤੇ ਸਭ ਤੋਂ ਪਹਿਲਾ ਹੀ ਸਵਾਲ ਵੀਰੇ, ਕਿਵੇਂ ਮਨ ਚ ਆਇਆ? ਘੁਲਾੜੇ ਬਹੁਤ ਘੱਟ ਨੇ ਵੈਸੇ, ਚਲੋ ਅੱਜ ਕੱਲ੍ਹ ਤਾਂ ਕਾਫੀ ਹੋ ਗਏ ਨੇ, hathur ਹੈ ਨਹੀਂ ਸੀ ਇਸ ਏਰੀਏ 'ਚ, ਕਿਵੇਂ ਦਿਮਾਗ 'ਚ ਕਿਵੇਂ ਵਿਚਾਰ ਆਇਆ ਤੁਹਾਡੇ?
ਇਹ ਵੀਰੇ ਅਗਲੇ ਸਾਲ ਨਾ ਅਸੀਂ ਦੇਖ ਕੇ ਅਸੀਂ ਅਚਰਾਲ ਵੀ ਲੱਗਿਆ ਪਿਆ, ਸਾਨੂੰ ਐ ਸੀ ਵੀ ਯਾਰ ਅਸੀਂ ਵੀ ਲਾਈਏ, ਵੀ ਬਾਕੀ ਨਾ ਵੀ ਰੇਹਾਂ ਸਪਰੇਆਂ ਵਾਲਾ ਹੁਣ ਸਭ ਪਤਾ ਹੀ ਆ ਵੀ ਤੁਹਾਨੂੰ ਵੀ ਆ ਵੀ ਕਿੰਨਾ ਆਲੂਆਂ ਆਲੂਆਂ ਤੇ ਕਿੰਨਾ ਕੁਛ ਪੈਂਦਾ, ਵੀ ਚੱਲ ਮਾੜੀ ਮੋਟੀ ਤਾਂ ਕੋਈ ਚੀਜ਼ ਸ਼ੁੱਧ ਖਾਣ ਨੂੰ ਮਿਲ ਜੇ।
ਠੀਕ ਹੈ। ਹੂੰ ਹੂੰ ਹਾਂ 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 ਬਿਲਕੁਲ।
ਤੇ ਇੱਕ ਆਪਾਂ ਆਪ ਵੀ ਕਹਿੰਦੇ ਹਾਂ ਲੋਕਾਂ ਨੂੰ ਵੀ ਯਾਰ ਅਸੀਂ ਬੀਜ ਵੀ ਦੇਵਾਂਗੇ, ਵੀ ਤੁਸੀਂ ਬੀਜੋ, ਜੇ ਮਤਲਬ ਜਿੰਨਾ ਵੀ ਥਾਂ ਬੀਜ ਸਕਦੇ ਵਿੱਘਾ ਵਿੱਘਾ ਤਾਂ ਥੋੜ੍ਹਾ ਥੋੜ੍ਹਾ ਦਾ, ਹਾਂ ਬੀਜ ਵੀ ਦੇ ਦਿਆਂਗੇ, ਇਹ ਜਿਹੀ ਗੱਲ ਨਹੀਂ।
ਤੁਸੀਂ ਬੀਜ ਵੀ ਦਓਗੇ? ਠੀਕ ਹੈ ਜੀ।
ਤੇ ਵੀ ਜੇ
ਤੇ ਇਹ ਜਿਹੜਾ ਤੁਸੀਂ ਘੁਲਾੜੇ ਤੇ ਅ, ਗੰਨਾ ਵਰਤ ਰਹੇ ਹੋ, ਜਿਹਦਾ ਆਪਾਂ ਅ, ਗੁੜ ਤਿਆਰ ਕਰਦੇ ਹਾਂ, ਆਮ ਮੈਂ ਦੇਖਿਆ ਵੀ ਅ, ਘੁਲਾੜੇ ਦੇ ਕੋਲ ਗੰਨਾ ਬੀਜਿਆ ਨਹੀਂ ਹੁੰਦਾ, ਮੁੱਲ ਲਿਆਂਦਾ ਜਾਂਦਾ, ਤੇ ਮੇਰੇ ਖਿਆਲ ਤੁਹਾਡਾ ਗੰਨਾ ਇਹ ਆਪਣਾ,
ਆਹ ਗੰਨਾ ਆਪਣਾ ਆਹ ਖੜਾ ਜੀ, ਪਚਾਸੀ ਬੀਜ ਆ ਇਹ।
ਤੇ ਇਹ ਡਿੱਗਿਆ ਕਾਫੀ ਹੈ ਵੀਰੇ, ਇਹਦਾ ਕੀ ਕਾਰਨ ਆ?
ਇਹ ਇਹ ਡਿੱਗਿਆ, ਇਹ ਜਿਹੜਾ ਪਚਾਸੀ ਆ ਇਹ ਤਿੰਨ ਗਿਰੀ ਅਸੀਂ ਬਣਾਈ ਕਰੀ ਆ, ਇਹਨੇ ਡਿੱਗਣਾ ਹੀ ਡਿੱਗਣਾ, ਜਿੰਨੀ ਮਰਜ਼ੀ ਬਣਾਈ ਕਰ ਲਾ, ਇਹਨੇ ਡਿੱਗਣਾ ਹੀ ਡਿੱਗਣਾ।
ਹਾਂਜੀ ਠੀਕ ਹੈ ਜੀ।
ਇੱਕ ਜਿਹੜੇ ਵਿੱਚ ਮਿਹੜੇ ਖੜੇ ਆ ਇਹ ਅਠਾਰਾਂ ਦੇ ਆ।
ਹਾਂਜੀ ਠੀਕ ਹੈ ਜੀ।
ਇਹ ਮਤਲਬ ਅਠਾਰਾਂ ਨਾਲ ਅਸੀਂ ਇਹ ਨਵੇਂ ਸਾਲ ਬੀਜਿਆ ਕਰਕੇ ਥੋੜ੍ਹਾ ਜਿਹਾ ਸਾਤੋਂ ਮਿਸਟੇਕ ਹੋ ਗਈ।
ਹੂੰ
ਇਹ ਇੱਕ ਸਿਆੜ ਅਠਾਰਾਂ ਦਾ ਲੱਗਦਾ, ਨਾਲ ਇੱਕ ਪਚਾਸੀ ਦਾ ਲੱਗਦਾ, ਫੇਰ ਕੁਛ ਬਚਤ ਹੋ ਜਾਂਦੀ ਹੈ, ਨਹੀਂ ਇਹ ਡਿੱਗਦੀ ਡਿੱਗਦਾ।
ਡਿੱਗਦਾ ਹੀ ਆ।
ਹਾਂ,
ਤੇ ਘੁਲਾੜੇ ਦੀ ਅੱਜ ਸ਼ੁਰੂਆਤ ਹੋਈ ਹੈ ਵੀਰੇ, ਤੇ ਆਪਾਂ ਮਾੜਾ ਜਿਹਾ ਰੇਟ ਵੀ ਨਾਲ ਦੱਸ ਦਈਏ ਦੋਸਤਾਂ ਨੂੰ ਵੀ ਕੀ ਰੇਟ ਤੇ ਤੁਸੀਂ ਗੁੜ ਦਓਗੇ?
ਅੱਜ ਕਰੀ ਆ। ਰੇਟ ਵੀਰੇ ਸੌ ਰੁਪਈਆ ਦੇਵਾਂਗੇ ਗੁੜ।
ਸੌ ਰੁਪਈਏ ਦਓਗੇ?
ਹਾਂ, ਸੌ ਰੁਪਈਆ ਦੇਵਾਂਗੇ ਵੀਰੇ।
ਥੋੜ੍ਹਾ ਜਿਹਾ ਮਹਿੰਗਾ ਨਹੀਂ ਹੋਊਗਾ?
ਤੁਸੀਂ ਆਪ ਹੀ ਦੇਖ ਲਓ, ਚਾਰ ਜਾਣੇ ਤਾਂ ਮਤਲਬ ਲੇਬਰ ਵਾਲੇ ਲੱਗੇ ਵੇ ਆ, ਦੋ ਗੰਨਾ ਵੱਢਣ ਵਾਲੇ ਲੱਗੇ ਵੇ ਆ, ਛੇ ਬੰਦੇ ਤਾਂ ਉਹੀ ਆ, ਪੰਜ ਸੌ ਰੁਪਈਆ ਦਿਹਾੜੀ ਆ।
ਬਿਲਕੁਲ ਬਿਲਕੁਲ। ਹਾਂ ਮੈਨੂੰ ਇਹ ਲੱਗੇ।
ਇਹਦਾ ਜਾਣੀ ਸਾਵਾਂ ਲਾਵਾਂ ਜੇ ਇੱਕ ਹੀ ਹੋਣਾ, ਗਾਂਹ ਨੂੰ ਭਲਾ ਹਜੇ ਕੁਛ ਬੱਚੇ ਬੁੱਚੇ।
ਹਾਂ ਬਿਲਕੁਲ ਵੀਰੇ ਬਿਲਕੁਲ।
ਹਾਂ
ਤੇ ਆਪਾਂ ਮਾੜਾ ਜਿਹਾ ਅੰਦਰੋਂ ਵੀ ਦਿਖਾ ਦਈਏ।
ਹਾਂ, ਦੇਖ ਲਓ, ਆਜੋ।
ਇੱਧਰ ਵੀ ਦਿਓ ਜਾਣਕਾਰੀ ਵੀਰੇ, ਕਿਵੇਂ ਦਾ ਮਾਹੌਲ ਆ ਇਹ, ਕੀ ਕੀ ਆਪਣਾ ਹਲਾਇਆ, ਕਿਵੇਂ ਚੱਲ ਰਿਹਾ ਸਾਰਾ ਪ੍ਰੋਸੈਸ ਇਹ?
ਆ ਉਧਰੋਂ ਵੀਰੇ ਆ ਕੇ ਰਿਓ ਇਹਦੇ ਵਿੱਚ ਪੈਂਦਾ ਖੇਲ 'ਚ, ਇਹ 'ਚ ਵੀ ਗਰਮ ਹੋਈ ਜਾਂਦਾ ਨਾਲ ਦੀ ਨਾਲ।
ਠੀਕ ਹੈ ਜੀ।
ਇਹ ਚੋਂ ਕੱਢ ਕੇ ਫਿਰ ਉਹ ਕੜਾਹੇ 'ਚ ਪਾ ਲੈਂਦੇ ਆ।
ਠੀਕ ਹੈ ਜੀ।
ਉਹ ਵੱਡਾ ਭਾਈ ਆ ਮੇਰਾ, ਉਹ ਮਤਲਬ ਬਣਾਈ ਜਾਂਦਾ।
ਠੀਕ ਹੈ ਜੀ।
ਉਹ ਪਹਿਲਾਂ ਸੀਗਾ ਮਤਲਬ ਜਾਣਕਾਰ ਸੀਗਾ ਬਣਾਉਂਦਾ ਬਣਾਉਂਦਾ, ਇਹਨੇ ਵੀ ਫਿਰ ਮੈਨੂੰ ਕੁਛ ਹੱਲਾਸ਼ੇਰੀ ਦਿੱਤੀ, ਕਹਿੰਦਾ ਵੀ ਚੱਲ ਤੂੰ ਲਾ ਵੀ ਗੰਨਾ ਬੀਜ ਆਪਾਂ ਲਾਵਾਂਗੇ ਅਗਲੇ ਸਾਲ।
ਠੀਕ ਹੈ ਜੀ। ਸਹੀ ਆ। ਹਾਂ।
ਤੇ ਸਾਨੂੰ ਸਾਲ ਹੋ ਗਏ ਮਤਲਬ ਫਿਰ ਇਹ ਲਾਉਂਦਿਆਂ ਨੂੰ, ਜੁਗਾੜ ਫੈਟ ਕਰਦਿਆਂ ਨੂੰ। ਫਿਰ ਗੰਨਾ ਲਾਇਆ, ਗੰਨੇ ਲਾਏ ਤੋਂ ਬਾਅਦ ਫਿਰ ਹੁਣ ਘੁਲਾੜਾ ਲਾਇਆ ਇੱਕ ਹੀ।
ਠੀਕ ਹੈ। ਹਾਂ।
ਪਹਿਲਾਂ ਸਾਡਾ ਇਰਾਦਾ ਸੀ ਵੀ ਖੜਾ ਹੀ ਵੇਚ ਦਈਏ, ਫਿਰ ਆਖਿਆ ਵੀ ਨਹੀਂ ਯਾਰ ਦੇਈਏ ਲੋਕਾਂ ਨੂੰ ਵਧੀਆ ਚੀਜ਼ ਬਣਾ ਕੇ।
ਤੇ ਇੱਕ ਵੀਰੇ ਚਲੋ ਹਰੇਕ ਬੰਦਾ ਹੀ ਕਹਿੰਦਾ ਹਨਾ, ਜਿਹੜੇ ਬੰਦੇ ਨੇ ਜਿਹੜਾ ਵੀ ਕੰਮ ਚਲਾਇਆ ਹੁੰਦਾ ਵੀ ਅਸੀਂ organic ਆ, ਅਸੀਂ ਵਧੀਆ ਚੀਜ਼ ਦੇਵਾਂਗੇ।
ਹੂੰ।
ਤੇ ਜਿਹੜੇ ਵੀ ਦੋਸਤ ਵੀਡੀਓ ਦੇਖ ਰਹੇ ਆ, ਕਿਵੇਂ ਯਕੀਨ ਕਰਨ ਜੇ ਗੁੜ 'ਚ ਮੰਨ ਲਓ ਕੋਈ ਜਿਵੇਂ ਮਿਲਾਵਟ ਦੀ ਗੱਲ ਚੱਲਦੀ ਹੈ, ਚਲੋ ਮੈਂ ਸਿੱਧਾ ਜਿਹਾ ਸਵਾਲ ਹੀ ਪੁੱਛਦਾ ਵੀ ਕੋਈ ਮਿਲਾਵਟ ਕਰਦੇ ਹੋ ਨਹੀਂ ਕਰਦੇ?
ਮੈਂ ਕਹਿੰਦਾ ਵੀਰੇ ਜਿਹੜਾ ਗੁੜ ਲੈ ਕੇ ਜਾਊਗਾ ਉਹ ਸਾਡਾ ਗੁੜ ਇੱਥੇ ਸਿੱਟ ਜੇ, ਉਹਦੇ ਤੇਲ ਦੇ ਪੈਸੇ ਵੀ ਦੇਵਾਂਗੇ।
ਹਾਂਜੀ। ਜੇ ਗੁੜ 'ਚ ਮਿਲਾਵਟ ਨਿਕਲੇ, ਦੋਸਤੋ ਨੋਟ ਕਰਿਓ ਗੱਲ, ਵੀਰ ਕਹਿੰਦਾ ਵੀ ਜੇ ਕੋਈ ਗੁੜ ਲੈ ਕੇ ਜਾਊਗਾ
ਹਾਂ, ਜੇ ਉਹਦੇ ਤੇਲ ਦੇ ਪੈਸੇ ਵੀ ਉਹਦਾ ਖਰਚਾ ਦੇਵਾਂਗੇ, ਖਰਚਾ ਦੇਵਾਂਗੇ ਵੀ ਤੂੰ ਲੈ ਕੇ ਆ ਨਾ ਮੋੜ ਕੇ ਸਾਡੇ ਕੋਲੇ ਇੱਥੇ, ਉਹਦਾ ਖਰਚਾ ਦੇਵਾਂਗੇ।
ਉਹਦਾ ਖਰਚਾ ਦੇਵਾਂਗੇ। ਠੀਕ ਹੈ ਜੀ। ਤੇ ਇੱਕ ਵੀਰੇ ਜਿਵੇਂ ਮਤਲਬ ਰਾਹਗੀਰ ਆਉਂਦਾ, ਕੋਈ ਲੰਘਦਾ, ਉਹ ਲੈਂਦਾ ਦੋ ਚਾਰ ਪੰਜ ਕਿਲੋ, ਜੇ ਕਿਸੇ ਨੇ ਕੋਈ ਵੱਡਾ ਆਰਡਰ ਕਰਵਾਉਣਾ ਹੋਵੇ ਉਹਦੇ ਲਈ ਵੀ ਮਤਲਬ ਤੁਸੀਂ ਤਿਆਰ ਹੋ, ਮਤਲਬ ਵੱਡਾ ਆਰਡਰ ਵੀ ਦਿਓਗੇ?
ਹਾਂ ਜੀ, ਵੱਡਾ ਵੀਰੇ ਆਰਡਰ ਦੇ ਦਿਆਂਗੇ, ਵਧਾ ਦਿਆਂਗੇ।
ਸਹੀ ਆ। ਤੇ ਇੱਕ ਵੀਰੇ ਮਤਲਬ ਜਿਵੇਂ ਮੈਲ ਮੂਲ ਉਤਾਰਨ ਲਈ ਭਿੰਡੀ ਭੁੰਡੀ ਵਰਤੀ ਜਾਂਦੀ, ਵਰਤਦੇ ਹੋ?
ਹਾਂ, ਤੇ ਪਾਣੀ ਪਿਆ ਵੀ ਦਿਖਾ ਭਿੰਡੀ ਦਾ ਪਾਣੀ ਉਹਦੇ।
ਆਓ ਜੀ। ਇਹ ਵੀਰੇ ਆਪਣਾ ਆਪਦਾ ਹੀ ਆ ਇਹ ਮੋਟਰ, ਆਪਣੀ ਮੋਟਰ ਆ ਇਹ?
ਨਹੀਂ ਹਾਂ, ਆਪਣੀ ਹੋਈ ਆ। ਆਹ ਦੇ ਵੀਰੇ, ਆਹ ਪਾਣੀ ਮਤਲਬ ਕੱਢਿਆ ਹੋਇਆ ਭਿੰਡੀਆਂ ਦਾ, ਆਹ ਭਿੰਡੀਆਂ ਭਿਉਂਤੀਆਂ ਪਈਆਂ।
ਠੀਕ ਆ, ਠੀਕ ਆ। ਮਤਲਬ ਮੈਂ ਕਿਹਾ ਦਿਖਾ ਦਈਏ ਵੀ ਇਕੱਲਾ ਐ ਨਾ ਲੱਗੇ ਲੋਕਾਂ ਨੂੰ ਵੀ ਕਹਿਣ ਦੀ ਗੱਲ ਆ।
ਹਾਂ, ਨਹੀਂ ਨਹੀਂ ਕਹਿਣ ਦੀ ਗੱਲ ਨਹੀਂ, ਆਹ ਤੁਹਾਡੇ ਸਾਹਮਣੇ ਪਈਆਂ। ਆਹ ਪਾਣੀ ਪਿਆ, ਬਸ ਇਹ ਡੇਢ ਕੁ ਲੀਟਰ ਭਿੰਡੀਆਂ ਦਾ ਪਾਣੀ ਪੈਂਦਾ ਇੱਕ ਕੜਾਹੇ ਦੇ ਵਿੱਚ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਤੇ ਹਾਂ,
ਸੋ ਦੋਸਤੋ ਜਿਵੇਂ ਬਾਈ ਉਹਨਾਂ ਨੇ ਲਗਭਗ ਆਪਾਂ ਨੂੰ ਸਾਰੀ ਜਾਣਕਾਰੀ ਦਿੱਤੀ ਆ, ਇਹ ਕਹਿੰਦੇ ਗੁੜ ਦੀ ਸਾਡੀ garanty ਆ ਤੇ
garanty ਫੁੱਲ ਹੋਊਗੀ ਜੀ। ਬਸ
ਰੇਟ ਦੀ ਵੀ ਲਗਭਗ garanty ਹੋਈ ਆ। ਜੇ ਮੈਂ ਕਹਿੰਦਾ ਵੀ ਆਪਾਂ ਮਾਰਕੀਟ ਚੋਂ ਵੀ ਲੈਂਦੇ ਆ, ਜੇ ਤੁਹਾਨੂੰ ਵੀਹ ਰੁਪਏ ਤੀਹ ਰੁਪਏ ਵੀ ਸਸਤਾ ਮਿਲਦਾ ਤਾਂ ਮੇਰਾ ਖਿਆਲ ਵੀ ਉਹ ਨਹੀਂ ਲੈਣਾ ਚਾਹੀਦਾ, ਕਿਉਂਕਿ ਆਪਾਂ ਦੇਖਦੇ ਹੀ ਆ।
ਮੈਂ ਕਹਿੰਦਾ ਜੀ ਤੁਸੀਂ ਸਾਡੇ ਵਾਲਾ ਗੁੜ ਕਿਲੋ ਖਾ ਲਓ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਤੁਸੀਂ ਗੁੜ ਖਾਧਾ।
ਹੂੰ
ਤੇ ਤੁਸੀਂ ਬਾਜ਼ਾਰ ਵਾਲਾ ਖਾ ਕੇ ਦੇਖ ਲਓ, ਸੌ ਗ੍ਰਾਮ ਹੀ ਖਾ ਕੇ ਦੇਖ ਲਿਓ ਵੀ ਇਹਦਾ ਕੀ ਹਾਲ ਵਾ।
ਹੂੰ ਦੱਸੂਗਾ ਉਹ, ਹਾਂ ਕੀ ਹਾਲ ਕਰਦਾ ਢਿੱਡ ਦਾ ਹਨਾ ਉਹ।
ਹਾਂ, ਕੀ ਹਾਲ ਹੁੰਦਾ, ਹਾਂ ਹਾਂ ਕੀ ਹਾਲ ਕਰਦਾ।
ਹਾਂ। ਸੋ ਦੋਸਤੋ ਜਰੂਰ ਮੌਕਾ ਦਿਓ, ਅੱਜ ਹੀ ਵੀਰ ਉਹਨਾਂ ਨੇ ਕੰਮ ਚਲਾਇਆ ਵਾ ਤੇ ਕੁਛ ਵੀਰ ਪਹੁੰਚੇ ਵੀ ਹੋਏ ਆ ਘੁਲਾੜੇ ਤੇ, ਤੇ ਤੁਸੀਂ ਵੀ ਜਰੂਰ ਪਹੁੰਚਿਓ। ਲੋਕੇਸ਼ਨ ਵੀਰ ਉਹਨਾਂ ਨੇ ਦੱਸਤੀ ਆ ਤੇ ਆਪਾਂ ਨੰਬਰ ਵੀ ਸਕਰੀਨ ਤੇ ਚਲਾਣੇ ਵੀਰੇ, ਇੱਕ ਵਾਰੀ ਨੰਬਰ ਵੀ ਬੋਲ ਦਿਓ ਤੁਹਾਡਾ।
ਅਠਾਨਵੇਂ ਇੱਕ ਅਠਵੰਜਾ ਤਰਵੰਜਾ ਤਿੰਨ ਬੱਤੀ।
ਹਾਂ ਠੀਕ ਹੈ ਜੀ। ਸੋ ਵੀਰ ਉਹਨਾਂ ਦਾ ਨੰਬਰ ਵੀ ਦੱਸਤਾ ਜੀ। jimidar ਘੁਲਾੜਾ ਸੁਖਦੀਪ ਸਿੰਘ ਬਿੱਲਿਆ ਹੋਰੀ ਨੇ, ਪਿੰਡ ਹਠੂਰ ਤੋਂ ਰਾਮੇ ਵੱਲ ਨੂੰ ਜਾਂਦੀ ਸੜਕ ਤੇ ਵੀਰ ਉਹਨਾਂ ਨੇ ਘੁਲਾੜਾ ਲਾਇਆ ਵਾ। ਤੇ ਵੀਡੀਓ ਦੇਖਿਓ, ਵੀਡੀਓ share ਜ਼ਰੂਰ ਕਰਿਓ। ਵੀਰ ਉਹਨਾਂ ਨੇ ਦਾਅਵਾ ਕੀਤਾ, ਮੈਂ ਵਾਰੀ-ਵਾਰੀ ਇਹ ਗੱਲ ਕਹਿ ਰਿਹਾ, ਇਹ ਕਹਿ ਰਿਹਾ ਵੀ ਜੇ ਸਾਡੇ ਗੁੜ 'ਚ ਕੋਈ ਮਿਲਾਵਟ ਜਾਂ ਕੋਈ ਵੀ ਇਹੋ ਜਿਹੀ ਚੀਜ਼ ਮਿਲਦੀ ਆ, ਤੁਹਾਡੇ ਤੇਲ ਦੇ ਪੈਸੇ ਵਾਪਸ, ਤੁਹਾਡੇ ਗੁੜ ਦੇ ਪੈਸੇ ਵਾਪਸ।
ਵਾਪਸ।
ਹਾਂ, ਤੇ ਜ਼ਰੂਰ ਪਹੁੰਚਿਓ ਵੀਰੇ, ਧੰਨਵਾਦ।